ਇਹਨਾਂ ਦਸਾਂ ਸਾਲਾਂ ਵਿੱਚ ਮੈਂ ਡਿਸਟ੍ਰਿਕਟ ਲੈਵਲ ਦੇ, ਸਟੇਟ ਲੈਵਲ ਦੇ, senior state, junior state, senior national, junior national, all India interuniversity, inter college ਸਾਰੇ ਮੈਡਲ ਜਿੱਤੇ ਹੋਏ ਨੇ।
ਹੂੰ।
ਠੀਕ ਹੈ ਜੀ। ਬਕਾਇਦਾ ਮੇਰੀ ਸਪੋਰਟਸ ਡਿਪਾਰਟਮੈਂਟ ਆਫ punjab ਵੱਲੋਂ ਗ੍ਰੇਡੇਸ਼ਨ ਵੀ ਹੋਈ ਹੋਈ ਹੈ।
ਹੂੰ।
ਉਸ ਤੋਂ ਬਾਅਦ ਦੋ ਹਜ਼ਾਰ ਤੇਈ ਵਿੱਚ ਦੁਬਈ ਵਿੱਚ ਇੰਟਰਨੈਸ਼ਨਲ ਚੈਂਪੀਅਨਸ਼ਿਪ ਹੋਈ ਸੀ, ਜਿੱਥੇ ਮੇਰਾ ਸਿਲਵਰ ਮੈਡਲ ਆਇਆ। ਫਿਰ ਦੋ ਹਜ਼ਾਰ ਚੌਵੀ 'ਚ ਸਿਡਨੀ ਆਸਟ੍ਰੇਲੀਆ ਵਿੱਚ ਵਰਲਡ ਚੈਂਪੀਅਨਸ਼ਿਪ ਹੋਈ ਸੀ। ਪਹਿਲਾਂ ਸ਼ੁਰੂ ਸ਼ੁਰੂ ਵਿੱਚ ਇੱਦਾਂ ਸੀਗਾ ਕਿ ਲੋਕਲ ਕਲੱਬਾਂ ਵਿੱਚ, ਜਿੰਮ ਵਗੈਰਾ ਵਿੱਚ ਕੰਪੀਟੀਸ਼ਨ ਖੇਡੀਦੇ ਸੀਗੇ। ਹੌਲੀ ਹੌਲੀ ਅਸੀਂ ਕੋਚਾਂ ਦੀ ਨਿਗਾਹ 'ਚ ਆ ਗਏ, ਫਿਰ ਉਹਨਾਂ ਨੇ ਸਾਨੂੰ ਮੋਟੀਵੇਟ ਕੀਤਾ, ਜਿਵੇਂ ਕਿ ਮੇਰੇ ਉਸਤਾਦ ਨੇ ਸਰਦਾਰ ਜਸਪ੍ਰੀਤ ਸਿੰਘ ਗੁਰਾਇਆ ਜੀ, ਉਹ ਮੈਨੂੰ ਬਹੁਤ ਹੀ ਅੱਛੇ ਤਰੀਕੇ ਨਾਲ, ਬਹੁਤ ਹੀ ਟੈਕਨੀਕਲ ਤਰੀਕੇ ਨਾਲ ਗੇਮ ਕਰਵਾਉਂਦੇ ਨੇ, ਹਰ ਮੇਰੀ ਚੀਜ਼ ਨੂੰ ਨੋਟ ਕਰਦੇ ਨੇ, ਪ੍ਰੋਪਰ ਸ਼ਡਿਊਲ ਬਣਾ ਕੇ ਦਿੰਦੇ ਨੇ।
ਹੂੰ। ਹੂੰ।
ਸਾਡੀ ਪ੍ਰੋਪਰ ਬਕਾਇਦਾ ਇੱਥੋਂ ਸਿਲੈਕਸ਼ਨ ਹੁੰਦੀ ਹੈ, ਜਿਵੇਂ ਕਿ ਲਾਸਟ ਟਾਈਮ ਆਪਾਂ ਸੀਨੀਅਰ ਨੈਸ਼ਨਲ ਜਾਂ ਨੈਸ਼ਨਲ ਖੇਡੇ ਸੀਗੇ, ਉਹਨਾਂ ਵਿੱਚੋਂ ਸਾਨੂੰ ਫਿਰ ਜਿਨ੍ਹਾਂ ਦੇ ਫਸਟ ਪੋਜੀਸ਼ਨ ਜਾਂ ਸੈਕਿੰਡ ਪੋਜੀਸ਼ਨ ਆਈ ਹੁੰਦੀ, ਉਹਨਾਂ ਨੂੰ ਚੱਕਦੇ ਨੇ ਅਤੇ ਬਕਾਇਦਾ ਉਹਨਾਂ ਦਾ ਕੈਂਪ ਲੱਗਦਾ ਹੈ ਪੰਦਰਾਂ ਵੀਹ ਦਿਨ ਦਾ।
ਹੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਅੱਜ ਸਾਡੇ ਨਾਲ ਵਰਲਡ ਚੈਂਪੀਅਨ ਸਰਬਜੀਤ ਸਿੰਘ ਰੰਧਾਵਾ ਜੀ ਮੌਜੂਦ ਨੇ, ਜੋ ਕਿ ਪਾਵਰ ਲਿਫਟਿੰਗ ਦੇ ਵਿੱਚ ਕਾਫੀ ਜ਼ਿਆਦਾ ਮੈਡਲ ਜਿੱਤ ਚੁੱਕੇ ਨੇ ਤੇ ਇੰਟਰਨੈਸ਼ਨਲ ਲੈਵਲ ਤੇ ਜਿੱਤ ਚੁੱਕੇ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਸਿਟੀ ਹੈਡਲਾਈਨਸ ਤੇ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਬਹੁਤ ਬਹੁਤ।
ਬਾਈ ਜੀ। ਬਾਈ ਜੀ, ਸਭ ਤੋਂ ਪਹਿਲਾਂ ਮੈਨੂੰ ਦੱਸੋ, ਪਾਵਰ ਲਿਫਟਿੰਗ ਕਿਸ ਤਰੀਕੇ ਦਾ ਸਫ਼ਰ ਰਿਹਾ ਤੁਹਾਡਾ ਵੀ ਵਰਲਡ ਚੈਂਪੀਅਨ ਤੱਕ ਪਹੁੰਚਣ ਵਾਲਾ?
ਜੀ। ਦੇਖੋ, ਮੈਨੂੰ ਪਿਛਲੇ ਦਸ ਸਾਲ ਤੋਂ ਲਗਾਤਾਰ ਗੇਮ ਕਰਦੇ ਨੂੰ, ਪ੍ਰੈਕਟਿਸ ਕਰਦੇ ਨੂੰ ਹੋ ਗਿਆ।
ਹੂੰ।
ਠੀਕ ਹੈ। ਇਹਨਾਂ ਦਸਾਂ ਸਾਲਾਂ ਵਿੱਚ ਮੈਂ ਡਿਸਟ੍ਰਿਕਟ ਲੈਵਲ ਦੇ, ਸਟੇਟ ਲੈਵਲ ਦੇ, senior state, junior state, senior national, junior national, all India interuniversity, inter college ਸਾਰੇ ਮੈਡਲ ਜਿੱਤੇ ਹੋਏ ਨੇ।
ਹੂੰ।
ਠੀਕ ਹੈ ਜੀ। ਬਕਾਇਦਾ ਮੇਰੀ ਸਪੋਰਟਸ ਡਿਪਾਰਟਮੈਂਟ ਆਫ punjab ਵੱਲੋਂ ਗ੍ਰੇਡੇਸ਼ਨ ਵੀ ਹੋਈ ਹੋਈ ਹੈ।
ਹੂੰ।
ਉਸ ਤੋਂ ਬਾਅਦ ਦੋ ਹਜ਼ਾਰ ਤੇਈ ਵਿੱਚ ਦੁਬਈ ਵਿੱਚ ਇੰਟਰਨੈਸ਼ਨਲ ਚੈਂਪੀਅਨਸ਼ਿਪ ਹੋਈ ਸੀ, ਜਿੱਥੇ ਮੇਰਾ ਸਿਲਵਰ ਮੈਡਲ ਆਇਆ। ਫਿਰ ਦੋ ਹਜ਼ਾਰ ਚੌਵੀ 'ਚ ਸਿਡਨੀ ਆਸਟ੍ਰੇਲੀਆ ਵਿੱਚ ਵਰਲਡ ਚੈਂਪੀਅਨਸ਼ਿਪ ਹੋਈ ਸੀ, ਜਿੱਥੇ ਮੇਰਾ ਗੋਲਡ ਮੈਡਲ ਆਇਆ। ਅਤੇ ਹੁਣ ਮਾਰਚ ਦੋ ਹਜ਼ਾਰ ਤੇਈ ਵਿੱਚ, ਸੋਰੀ ਪੱਚੀ ਵਿੱਚ Asian Pacific power lifting champion ਹੋਈ, ਜਿੱਥੇ ਮੇਰੇ ਤਿੰਨ ਮੈਡਲ ਆਏ, ਜਿਨ੍ਹਾਂ ਵਿੱਚ ਦੋ ਗੋਲਡ, ਇੱਕ ਬ੍ਰਾਊਨਜ਼ ਹੈ।
ਹੂੰ। ਕਿਆ ਬਾਤ ਹੈ।
ਹਾਂਜੀ।
ਸਫ਼ਰ ਕਿਵੇਂ ਸ਼ੁਰੂ ਹੋਇਆ ਵੀ ਜਦੋਂ ਸ਼ੁਰੂਆਤੀ ਦਿਨ ਸੀਗੇ, ਪਾਵਰ ਲਿਫਟਿੰਗ ਸ਼ੁਰੂ ਕੀਤੀ ਤੇ ਕਿਸ ਤਰੀਕੇ ਦਾ ਸਾਰਾ ਮਾਹੌਲ ਰਿਹਾ, ਕਿਵੇਂ ਜਜ਼ਬਾ ਆਇਆ ਕਿ ਪਾਵਰ ਲਿਫਟਿੰਗ ਹੀ ਕਰਨੀ ਆ ਆਪਾਂ?
ਹਾਂਜੀ। ਜੀ। ਪਹਿਲਾਂ ਸ਼ੁਰੂ ਸ਼ੁਰੂ ਵਿੱਚ ਇੱਦਾਂ ਸੀਗਾ ਕਿ ਲੋਕਲ ਕਲੱਬਾਂ ਵਿੱਚ, ਜਿੰਮ ਵਗੈਰਾ ਵਿੱਚ ਕੰਪੀਟੀਸ਼ਨ ਖੇਡੀਦੇ ਸੀਗੇ। ਹੌਲੀ ਹੌਲੀ ਅਸੀਂ ਕੋਚਾਂ ਦੀ ਨਿਗਾਹ 'ਚ ਆ ਗਏ, ਫਿਰ ਉਹਨਾਂ ਨੇ ਸਾਨੂੰ ਮੋਟੀਵੇਟ ਕੀਤਾ, ਜਿਵੇਂ ਕਿ ਮੇਰੇ ਉਸਤਾਦ ਨੇ ਸਰਦਾਰ ਜਸਪ੍ਰੀਤ ਸਿੰਘ ਗੁਰਾਇਆ ਜੀ, ਉਹ ਮੈਨੂੰ ਬਹੁਤ ਹੀ ਅੱਛੇ ਤਰੀਕੇ ਨਾਲ, ਬਹੁਤ ਹੀ ਟੈਕਨੀਕਲ ਤਰੀਕੇ ਨਾਲ ਗੇਮ ਕਰਵਾਉਂਦੇ ਨੇ, ਹਰ ਮੇਰੀ ਚੀਜ਼ ਨੂੰ ਨੋਟ ਕਰਦੇ ਨੇ, ਪ੍ਰੋਪਰ ਸ਼ਡਿਊਲ ਬਣਾ ਕੇ ਦਿੰਦੇ ਨੇ।
ਹੂੰ। ਹੂੰ।
ਸੋ ਇੱਕ ਕੋਚ ਹੋਣਾ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ।
ਬਿਲਕੁਲ ਬਿਲਕੁਲ।
ਹਾਂਜੀ।
ਕਿਉਂਕਿ ਕਹਿੰਦੇ ਕਿ ਕੋਚ ਹੀ ਹੁੰਦਾ ਜਿਹੜਾ ਹੀਰੇ ਨੂੰ ਤਰਾਸ਼ ਕੇ ਤੇ ਇੱਕ ਹੀਰਾ ਬਣਾਉਂਦਾ ਵੀ, ਕਿਉਂਕਿ ਜਿਹੜਾ ਪਾਵਰ ਲਿਫਟਿੰਗ ਹੈ ਕਾਫੀ ਜ਼ਿਆਦਾ ਟੈਕਨੀਕਲ ਗੇਮ ਆ ਜਾਂਦੀ ਹੈ।
ਬਿਲਕੁਲ ਜੀ।
ਇਕੱਲੇ ਇਕੱਲੇ ਆਪਾਂ ਨੂੰ ਸਹੀ ਤਰੀਕੇ ਦੇ ਮੀਨਸ ਪਤਾ ਹੋਣਾ ਚਾਹੀਦਾ ਵੀ ਕਿਸ ਤਰੀਕੇ ਨਾਲ ਆਪਾਂ ਸਾਰਾ ਕੁਝ ਕਰਨਾ, ਕਿਉਂਕਿ ਜੇ ਨਹੀਂ ਕਰਾਂਗੇ ਤਾਂ ਮਸਲ ਦੀ ਇੰਜਰੀ ਬਹੁਤ ਪਹਿਲਾਂ ਹੀ ਵੱਟ ਤੇ ਪਈ ਹੁੰਦੀ ਜੇਕਰ ਕੁਝ ਵੀ ਮਾੜਾ ਜਿਹਾ ਗਲਤ ਕੀਤਾ।
ਜੀ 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 ਬਿਲਕੁਲ। ਇਸੇ ਕਰਕੇ ਜੇ ਟੈਕਨੀਕ ਖਰਾਬ ਹੋ ਜਾਏ ਤਾਂ ਨਾਲ ਹੀ ਤੁਹਾਡੀ ਇੰਜਰੀ ਹੰਡਰਡ ਪਰਸੈਂਟ ਸ਼ੋਰ ਆ। ਇਸ ਕਰਕੇ ਸ- ਮੇਰੇ ਕੋਚ ਸਾਹਿਬ ਖੁਦ ਪਹਿਲਾਂ ਪਲੇਅਰ ਰਹੇ ਨੇ, ਖੁਦ ਉਹ ਕਾਮਨਵੈਲਥ ਵਰਲਡ ਚੈਂਪੀਅਨਸ਼ਿਪ ਖੇਡੇ ਹੋਏ ਨੇ।
ਹੂੰ ਹੂੰ
ਇਸ ਟਾਈਮ ਆਪਣੇ ਉਹ ਸਪੋਰਟਸ ਕੋਟੇ ਵਿੱਚ ਰੇਲਵੇ ਵਿੱਚ ਆਪਣੀ ਜੋਬ ਨਿਭਾ ਰਹੇ ਨੇ। ਹਾਂਜੀ।
ਇੰਟਰਨੈਸ਼ਨਲ ਸਫ਼ਰ ਕਦੋਂ ਸ਼ੁਰੂ ਹੋਇਆ? ਕਿਉਂਕਿ ਪਾਵਰ ਲਿਫਟਿੰਗ ਜਦੋਂ ਇੰਡੀਆ ਲੈਵਲ ਤੇ ਕਰਦੇ ਹਾਂ ਅਲੱਗ ਗੱਲ ਹੈ, ਪਰ ਜਦੋਂ ਆਪਾਂ ਦੇਸ਼ ਤੋਂ ਬਾਹਰ ਜਾਂਦੇ, ਇੰਟਰਨੈਸ਼ਨਲ ਕਰਦੇ ਹਾਂ, ਉਹ ਸਾਰਾ ਸਫ਼ਰ ਕਿਸ ਤਰੀਕੇ ਦਾ ਰਿਹਾ?
ਹਾਂਜੀ। ਸਾਡੀ ਪ੍ਰੋਪਰ ਬਕਾਇਦਾ ਇੱਥੋਂ ਸਿਲੈਕਸ਼ਨ ਹੁੰਦੀ ਹੈ, ਜਿਵੇਂ ਕਿ ਲਾਸਟ ਟਾਈਮ ਆਪਾਂ ਸੀਨੀਅਰ ਨੈਸ਼ਨਲ ਜਾਂ ਨੈਸ਼ਨਲ ਖੇਡੇ ਸੀਗੇ, ਉਹਨਾਂ ਵਿੱਚੋਂ ਸਾਨੂੰ ਫਿਰ ਜਿਨ੍ਹਾਂ ਦੇ ਫਸਟ ਪੋਜੀਸ਼ਨ ਜਾਂ ਸੈਕਿੰਡ ਪੋਜੀਸ਼ਨ ਆਈ ਹੁੰਦੀ ਉਹਨਾਂ ਨੂੰ ਚੱਕਦੇ ਨੇ ਅਤੇ ਬਕਾਇਦਾ ਉਹਨਾਂ ਦਾ ਕੈਂਪ ਲੱਗਦਾ ਹੈ ਪੰਦਰਾਂ ਵੀਹ ਦਿਨ ਦਾ।
ਹੂੰ
ਫਿਰ ਜਿਵੇਂ ਪਹਿਲਾ ਮੇਰਾ ਟੂਰਨਾਮੈਂਟ ਸੀਗਾ ਦੋ ਹਜ਼ਾਰ ਤੇਈ 'ਚ ਦੁਬਈ 'ਚ, ਉੱਥੇ ਬਹੁਤ ਅੱਛਾ ਸੀਗਾ, ਪ੍ਰੋਪਰ ਸਾਡੀ ਇੰਡੀਆ ਟੀਮ ਗਈ ਸੀ ਉੱਥੇ, ਅਮਰੀਕਾ, ਜਰਮਨੀ, ਕੈਨੇਡਾ ਸਾਰੀਆਂ ਟੀਮਾਂ ਆਈਆਂ ਸੀਗੀਆਂ ਬਕਾਇਦਾ। ਹੁਣ ਜਿਹੜਾ ਆਸਟ੍ਰੇਲੀਆ ਮੈਲਬਨ ਵਿੱਚ ਹੋਇਆ, ਇੱਥੇ ਵੀ ਲਗਭਗ ਪੰਦਰਾਂ ਪੰਦਰਾਂ ਕੰਟਰੀਆਂ ਆਈਆਂ ਸੀਗੀਆਂ, ਜਿਵੇਂ ਜਿਨ੍ਹਾਂ ਵਿੱਚ ਵੱਡੀਆਂ ਕੰਟਰੀਆਂ New Zealand, China, Japan, India ਹੋ ਗਿਆ ਆਪਣਾ, ਸ਼੍ਰੀਲੰਕਾ, ਪਾਕਿਸਤਾਨ ਵੀ ਸੀ।
ਹੂੰ ਹੂੰ ਬਾਈ ਜੀ, ਕਿਵੇਂ ਦਾ ਲੱਗਦਾ ਵੀ ਜਦੋਂ ਇੰਨੀਆਂ ਕੰਟਰੀਆਂ ਦੇ ਵਿੱਚ ਆਪਾਂ ਇੱਕ ਇੰਡੀਆ ਨੂੰ ਰੀਪ੍ਰਜੈਂਟ ਕਰਦੇ ਹਾਂ, ਪੰਜਾਬ ਜਾ ਕੇ ਰੀਪ੍ਰਜੈਂਟ ਕਰਦੇ ਹਾਂ, ਵੀ ਸਰਬ ਰੰਧਾਵਾ ਜੀ ਆਏ ਨੇ, ਜਦੋਂ ਨਾਮ ਅਨਾਉਂਸ ਹੁੰਦਾ ਕਿਹੋ ਜਿਹਾ ਮਹਿਸੂਸ ਹੁੰਦਾ ਉਸ ਸਮੇਂ ਦੇ ਉੱਤੇ ਵੀ, ਮਤਲਬ ਪ੍ਰਾਊਡ ਮੂਮੈਂਟ ਜਿੱਦਾਂ ਕਹਿ ਸਕਦੇ ਆਪਾਂ?
ਹਾਂਜੀ, ਬਿਲਕੁਲ ਜੀ। ਜਦੋਂ ਕਹਿ ਦਿੰਦੇ ਨੇ ਕਿ next lifter Sarabjit Singh from India, ਉਹ ਜਦੋਂ ਬੋਲਦੇ ਨੇ ਕਿ ਫਰੋਮ ਇੰਡੀਆ, ਤੇ ਮਨ ਨੂੰ ਉਦੋਂ ਹੀ ਬੜੀ ਖੁਸ਼ੀ ਹੁੰਦੀ ਹੈ ਕਿ ਨਾਲ ਕੰਟਰੀ ਨੂੰ ਰੀਪ੍ਰਜੈਂਟ ਕਰ ਰਹੇ ਆ ਅਤੇ ਕੰਟਰੀ ਦਾ ਨਾਮ ਹੋ ਰਿਹਾ।
ਹੂੰ ਹੂੰ ਪਰ ਚਲੋ ਕੰਟਰੀ ਦਾ ਨਾਮ ਹੋ ਰਿਹਾ, ਆਪਾਂ ਨੂੰ ਪ੍ਰਾਊਡ ਹੋ ਰਿਹਾ, ਪਰ ਕੰਟਰੀ ਰਿਵਰਟ ਕੁਛ ਕਰ ਰਹੀ ਹੈ, ਕੁਛ ਇਹਦਾ ਪੇ ਬੈਕ ਕਰ ਰਹੀ ਹੈ?
ਨਹੀਂ, ਫਿਲਹਾਲ ਤਾਂ ਪੱਲਿਓਂ ਕਰ ਰਹੇ ਜੀ ਸਾਰਾ ਕੁਛ, ਕਿਉਂਕਿ ਮੈਂ ਵੀ ਇੱਕ ਸਧਾਰਨ ਫੈਮਿਲੀ ਵਿੱਚੋਂ ਹਾਂ। ਫੈਮਿਲੀ ਇੰਨਾ ਖਰਚਾ ਨਹੀਂ ਕਰ ਸਕਦੀ ਅਫੋਰਡ। ਮੇਰੇ ਪਿੰਡ ਵਾਲੇ ਜਿਹੜੇ ਐਨ ਆਰ I ਵੀਰ ਨੇ ਕੁਛ, ਉਹ ਮੈਨੂੰ ਹੈਲਪ ਭੇਜ ਦਿੰਦੇ ਨੇ ਜਦੋਂ ਜਾਣਾ ਹੁੰਦਾ ਬਾਹਰ ਮੈਂ ਖੇਡਣ।
ਹੂੰ ਹੂੰ
ਸੋ ਮੇਰਾ ਸਾਥ ਦੇ ਰਹੇ ਨੇ ਪਿੰਡ ਵਾਲੇ ਜੀ।
ਕੁਛ ਪੰਜਾਬ ਗੌਰਮੈਂਟ ਵੱਲੋਂ ਕੁਛ ਸਹਾਇਤਾ ਮਿਲਦੀ ਹੋਵੇ ਵੀ ਜਦੋਂ ਇੱਕ ਇੰਟਰਨੈਸ਼ਨਲ ਪਲੇਅਰ ਬੰਦਾ ਬਣ ਜਾਂਦਾ, ਉਸ ਤੋਂ ਬਾਅਦ ਫਿਰ ਗੋਲਡ ਮੈਡਲ ਵੀ ਆ ਜਾਣ ਦੋ ਦੋ, ਤੇ ਕੁਛ ਮਤਲਬ ਸਹਾਇਤਾ ਹੋਵੇ ਜਾਂ ਕਹਿ ਲਓ ਕੁਛ ਮੀਨਸ ਫਾਇਦਾ ਤਾਂ ਹੋਵੇ ਕਿ ਜਦੋਂ ਆਪਾਂ ਇੱਕ ਇੰਡੀਆ ਲੈਵਲ 'ਤੇ ਰੀਪ੍ਰਜੈਂਟ ਕਰ ਰਹੇ ਹਾਂ ਪੂਰੇ ਵਰਲਡ ਦੇ ਵਿੱਚ।
ਹਾਂਜੀ। ਜੀ ਜੀ।
ਤੇ
ਜਿਹੜੀ ਪੰਜਾਬ ਸਰਕਾਰ ਹੈ ਨਾ, ਇਸ ਟਾਈਮ ਪਿਛਲੇ ਤਿੰਨ ਸਾਲ ਤੋਂ ਬਹੁਤ ਹੀ ਅੱਛਾ ਕੰਮ ਕਰਦੀ ਆ ਰਹੀ ਹੈ। ਨਸ਼ੇ ਨੂੰ ਦੂਰ ਕਰ ਰਹੀ ਹੈ, ਨਸ਼ੇ ਜਿਹੜੇ ਵੇਚਦੇ ਨੇ ਉਹਨਾਂ ਦੇ ਘਰ ਢਾਹ ਰਹੇ ਨੇ, ਹੈ ਨਾ, ਅਤੇ ਨੌਕਰੀਆਂ ਵੰਡ ਰਹੇ ਨੇ।
ਹੂੰ
ਮੇਰੀ ਪਿਛਲੇ ਤਿੰਨ ਸਾਲ ਤੋਂ ਬਹੁਤ ਹੀ ਜ਼ਿਆਦਾ ਕੋਸ਼ਿਸ਼ ਚੱਲਦੀ ਪਈ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲਣ ਦੇ ਬਾਰੇ। ਕੋਸ਼ਿਸ਼ਾਂ ਕਰੀ ਜਾ ਰਿਹਾ, ਬਟ ਮਾੜੀ ਕਿਸਮਤ ਹੈ ਕਿ ਉਹਨਾਂ ਦੇ ਨਾਲ ਮਿਲਾਪ ਹੀ ਨਹੀਂ ਹੋ ਰਿਹਾ।
ਹੂੰ
ਸੋ ਮੇਰੀ ਮੁੱਖ ਮੰਤਰੀ ਸਾਹਿਬ ਨੂੰ ਇਹੀ ਬੇਨਤੀ ਕਿ ਜੇ ਉਹ ਵੀਡੀਓ ਦੇਖ ਰਹੇ ਨੇ, ਮੈਨੂੰ ਮਿਲੋ, ਮੈਨੂੰ ਮਿਲਣ ਦਾ ਟਾਈਮ ਦਿਓ ਅਤੇ ਮੇਰੀਆਂ ਖੇਡ ਪ੍ਰਾਪਤੀਆਂ ਅਤੇ ਪੜ੍ਹਾਈ ਦੇ ਅਕੋਰਡਿੰਗ ਮੈਨੂੰ ਕਿਸੇ ਸਰਕਾਰੀ ਜਗ੍ਹਾ ਵਿੱਚ ਮੌਕਾ ਦਿੱਤਾ ਜਾਵੇ।
ਬਈ ਇੰਟਰਨੈਸ਼ਨਲ ਸਫ਼ਰ ਕਿਸ ਤਰੀਕੇ ਦਾ ਰਿਹਾ? ਕੁਛ ਘੈਂਟ ਕੁਛ ਹੋਇਆ ਹੋਵੇ, ਮਤਲਬ ਵਾਕਿਆ ਇੱਦਾਂ ਦਾ ਹੋਇਆ ਹੋਵੇ ਵੀ ਜਿਹੜਾ ਕਦੇ ਭੁੱਲ ਨਹੀਂ ਸਕੇ ਹਾਲੇ ਤੀਕ?
ਇਸ ਵਾਰੀ ਤੇ ਮੌਤ ਦੇ ਮੂੰਹ ਚੋਂ ਨਿਕਲਿਆ ਮੈਂ ਨਾ ਉੱਥੇ।
ਹੂੰ।
ਜਿਵੇਂ ਸ- ਮੇਰਾ weight ਸੀਗਾ ਅੱਠ ਕਿਲੋ ਜ਼ਿਆਦਾ ਜਦੋਂ ਮੈਂ ਖੇਡਣ ਜਾਣਾ ਸੀ, ਅਤੇ ਉਹ ਮੈਨੂੰ ਘਟਾਉਣਾ ਪੈਣਾ ਕਿਉਂਕਿ ਮੈਂ ਛੋਟੇ weight 'ਚ ਐਂਟਰੀ ਭਰੀ ਸੀ ਆਪਣੀ।
ਹੂੰ। ਹੂੰ।
ਅਤੇ ਪਹਿਲਾਂ ਤਾਂ ਪੰਜ ਛੇ ਦਿਨ ਕੁਝ ਖਾਧਾ ਨਹੀਂ ਮੈਂ, ਰੋਟੀ ਵਗੈਰਾ। ਲਾਸਟ ਵਾਲੇ ਦੋ ਦਿਨ ਤਾਂ ਪਾਣੀ ਵੀ ਛੱਡਤਾ ਸੀ, ਸਾਰੀ ਬੋਡੀ ਖਤਮ, ਯਾਨੀ ਕਿ ਪਾਣੀ ਵੀ ਖਤਮ ਅੰਦਰੋਂ, ਜ਼ੋਰ ਵੀ ਖਤਮ। ਕੁਦਰਤੀ ਐਤਕੀ ਕੰਪੀਟੀਸ਼ਨ ਤੋਂ ਚਾਰ ਕੁ ਘੰਟੇ ਪਹਿਲਾਂ ਮੈਨੂੰ ਲੂਜ਼ ਮੋਸ਼ਨ ਲੱਗ ਗਏ।
ਅੱਛਾ।
ਹਾਂਜੀ, ਚਲੋ ਮੈਂ ਕਿਹਾ ਹੋ ਗਿਆ ਕੰਮ ਖਤਮ ਹੁਣ ਤੇ ਪੂਰਾ।
ਹੂੰ।
ਜਦੋਂ ਪੰਦਰਾਂ ਵੀਹ ਮਿੰਟ ਪਹਿਲਾਂ ਵਾਰਮ ਅਪ ਸਟਾਰਟ ਹੋਣ ਲੱਗਾ, ਮੈਨੂੰ ਵੋਮਟਿੰਗ ਆ ਗਈਆਂ ਦੋ।
ਹੂੰ।
ਠੀਕ ਹੈ ਜੀ, ਅਤੇ ਸਰੀਰ 'ਚ ਰਿਹਾ ਹੀ ਨਹੀਂ ਨਾ ਕੁਛ ਪਾਣੀ ਨਾ ਕੁਛ। ਫਿਰ ਉਹਨਾਂ ਦੀ ਜਿਹੜੀ ਔਰਗਨਾਈਜੇਸ਼ਨ ਸੀਗੀ ਉਹ ਸਾਡੇ ਕੋਲ ਆਈ ਕਿ ਉਹਨਾਂ ਨੇ ਦੇਖਿਆ ਕਿ ਇੱਕ ਇੰਡੀਅਨ ਪਲੇਅਰ ਤਾਂ ਬਹੁਤ ਜ਼ਿਆਦਾ ਬਿਮਾਰ ਹੈ, ਸਿੱਕ ਹੈ, ਵੋਮਟਿੰਗ ਕਰ ਰਿਹਾ। ਉਹਨਾਂ ਨੇ ਮੈਨੂੰ ਕਹਿ ਤਾ ਸੀ ਕਿ ਤੂੰ ਰਹਿਣ ਦੇ ਕਰਨ ਨੂੰ, ਕਿ ਤੂੰ ਬਹੁਤ ਇਸ ਟਾਈਮ ਤੇਰੀ ਵੀਕਨੈਸ ਹੈ, ਐਵੇਂ ਕੋਈ ਅਣਹੋਣੀ ਨਾ ਹੋ ਜਾਏ, ਕਿ ਤੇਰੀ ਜਾਨ ਨੂੰ ਖਤਰਾ ਹੈ।
ਹੂੰ।
ਸੋ ਮੈਂ ਕਿਹਾ ਮੈਨੂੰ ਦਸ ਮਿੰਟ ਦਿਓ, ਮੈਂ ਥੋੜ੍ਹਾ ਸੋਚਣਾ ਪਲੀਜ਼। ਚਲੋ ਮੈਂ ਠੀਕ ਨਹੀਂ ਸੀਗਾ, ਫਿਰ ਮੈਂ ਦਸ ਮਿੰਟ ਸੋਚਿਆ। ਫਿਰ ਮੈਂ ਉਹਨਾਂ ਨੂੰ ਜਾ ਕੇ ਕਿਹਾ ਕਿ ਮੈਂ ਪਿਛਲੇ ਪੰਜ ਛੇ ਦਿਨ ਤੋਂ ਕੁਝ ਖਾਧਾ ਨਹੀਂ ਹੈ, ਪੀਤਾ ਨਹੀਂ ਹੈ, ਠੀਕ ਹੈ, ਕੋਈ ਦਸ ਬਾਰਾਂ ਹਜ਼ਾਰ ਹਜ਼ਾਰ ਕਿਲੋਮੀਟਰ ਅਸੀਂ ਸਫ਼ਰ ਕਰਕੇ ਆਏ ਇੰਨਾ ਨਾ, ਫਿਰ ਪਿਛਲੇ ਪੰਜ ਸੱਤ ਮਹੀਨੇ ਦੀ ਲਗਾਤਾਰ ਕੰਟੀਨਿਊ ਟ੍ਰੇਨਿੰਗ ਚੱਲ ਰਹੀ ਹੈ।
ਹੂੰ, ਟਰੈਵਲ ਕਰਕੇ ਆਏ ਬਿਲਕੁਲ।
ਸੋ ਇੰਨੀ ਕੁ ਛੋਟੀ ਜਿਹੀ ਪ੍ਰੋਬਲਮ ਕਰਕੇ ਹੁਣ ਮੈਂ ਪਿੱਛੇ ਤਾਂ ਹਟਣ ਨਹੀਂ ਵਾਲਾ, ਮੈਂ ਤਾਂ ਖੇਡਣਾ ਜੀ, ਖੇਡ ਕੇ ਜਾਵਾਂਗਾ, ਜਿੱਤਾਂ ਜਾਂ ਹਾਰਾਂ, ਬਸ ਇਹ ਨਾ ਹੋਵੇ ਕਿ ਮੈਂ ਉੱਥੇ ਜਾ ਕੇ ਸੋਚਾਂ ਕਿ ਨਹੀਂ ਮੇਰੇ ਕੋਲ ਖੇਡਿਆ ਨਹੀਂ ਗਿਆ।
ਹੂੰ। ਇਹ ਰੱਬ ਹਾਂ।
ਹਾਂਜੀ, ਹੁਣ ਤਾਂ ਮੈਂ ਕਿਹਾ ਮੈਨੂੰ ਭਾਵੇਂ ਵੱਢ ਕੇ ਲਾ ਦਿਓ ਇੱਥੇ, ਮੈਂ ਤਾਂ ਵੀ ਖੇਡ ਲੈਣਾ।
ਹੂੰ। <laughs> ਤੇ ਕਿੰਨੇ ਦੀ ਫਿਰ ਜਿਹੜੀ ਕੀ ਹੈ weight category 'ਚ ਤੁਸੀਂ ਖੇਡੇ ਤੇ ਕਿੰਨਾ ਜਿਹੜਾ weight ਉਸ ਸਮੇਂ ਜਦੋਂ ਚੱਕਿਆ? ਕਿਉਂਕਿ ਜਦੋਂ ਲੂਜ਼ ਮੋਸ਼ਨ ਤੇ ਵੋਮਟਿੰਗ ਹੋ ਜਾਂਦੀ ਤਾਂ ਬੰਦਾ ਇੱਕ ਹਿਸਾਬ ਨਾਲ ਅੱਧਾ ਰਹਿ ਜਾਂਦਾ ਉਸ ਸਮੇਂ।
ਹਾਂਜੀ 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 ਮੈਂ ਕਿਹਾ ਜੀ ਖਤਮ ਹੀ ਸੀਗਾ ਕੰਮ। ਉੱਥੇ ਸਭ ਤੋਂ ਪਹਿਲਾਂ ਸਾਡੀ ਸਕੁਐਟ ਹੋਈ ਹੈ।
ਹੂੰ।
ਠੀਕ ਹੈ ਜੀ, ਸਕੁਐਟ ਵਿੱਚ ਮੈਂ ਇੱਕ ਸੌ ਪਝੱਤਰ ਕੇ ਜੀ ਲਿਫਟ ਕੀਤਾ।
ਕਿਆ ਬਾਤ ਹੈ। ਹੂੰ।
ਠੀਕ ਹੈ ਜੀ, ਫਿਰ ਬੈਂਚ ਹੋਈ ਹੈ, ਬੈਂਚ ਵਿੱਚ ਇੱਕ ਸੌ ਪੰਜ ਕਿਲੋ, ਅਤੇ ਫਿਰ ਡੈੱਡ ਲਿਫਟ ਹੋਈ ਹੈ, ਉਹਦੇ ਵਿੱਚ ਇੱਕ ਸੌ ਪਚਾਨਵੇਂ ਕਿਲੋ ਲਿਫਟ ਕੀਤਾ ਜੀ।
ਹੂੰ।
ਟੋਟਲ ਮੇਰਾ ਕੋਈ ਚਾਰ ਸੌ ਸੱਤਰ ਕੁ ਸਕੋਰ ਬਣਿਆ ਸੀਗਾ। ਮਤਲਬ ਕਿ weight ਮੇਰਾ ਆਪਣਾ ਸੀਗਾ ਜਿਹੜਾ ਰਹਿ ਗਿਆ ਸਿਕਸਟੀ ਸੈਵਨ ਪੁਆਇੰਟ ਸਮਥਿੰਗ ਸੀਗਾ।
ਹੂੰ।
ਅਤੇ ਉਹਨਾਂ ਨੂੰ ਜਦੋਂ ਪਤਾ ਲੱਗਿਆ ਨਾ ਕਿ ਇਹ ਮੁੰਡਾ ਬਿਮਾਰ ਹੈ ਜਾਂ ਵੋਮਟਿੰਗ ਸਾਰਾ ਕੁਛ ਕਰਕੇ ਨਾਲ ਵੀ ਫਿਰ ਵੀ ਕਰ ਰਿਹਾ, ਅਤੇ ਉੱਧਰ ਦੀ ਜਿਹੜੀ ਕਰਾਊਡ ਸੀਗੀ ਸਾਹਮਣੇ, ਦਰਸ਼ਕ ਬੈਠੇ ਸੀਗੇ, ਉਹ ਬਹੁਤ ਯਾਨੀ ਕਿ ਮੈਨੂੰ ਮੋਟੀਵੇਟ ਕਰ ਰਹੇ ਸੀ। ਨਾਲੇ ਉਹ ਮਾਈਕ 'ਚ ਅਨਾਊਂਸ ਕਰ ਰਹੇ ਸੀਗੇ ਕਿ ਇੰਡੀਅਨ ਪਲੇਅਰ ਆਇਆ ਤਾਂ ਹੈਗਾ ਪਰ ਆਪਣੀ ਜਾਨ 'ਤੇ ਖੇਡ ਕੇ ਇਸ ਟਾਈਮ ਖੇਡ ਰਿਹਾ।
ਬਈ ਕਿਹੋ ਜਿਹਾ ਫਿਰ ਉਸ ਸਮੇਂ ਮਹਿਸੂਸ ਹੋਇਆ ਵੀ ਜਦੋਂ ਇੱਕ ਇੰਨਾ ਆਪਾਂ weight ਚੱਕ ਰਹੇ ਹਾਂ ਤੇ ਉਸ ਤੋਂ ਬਾਅਦ ਫਿਰ ਉਸਦਾ ਮੁੱਲ ਵੀ ਮੁੜਦਾ, ਤੇ ਜਦੋਂ ਆਪਾਂ ਨੇ ਗਲ 'ਚ ਮੈਡਲ ਪੈ ਜਾਂਦਾ ਤੇ ਕਿਸ ਤਰੀਕੇ ਦੀ ਪ੍ਰਾਊਡ ਮੂਮੈਂਟ ਉਸ ਸਮੇਂ ਬਣਦੀ ਤੁਹਾਡੇ ਵਾਸਤੇ?
ਹਾਂਜੀ। ਜੀ ਜੀ। ਮੈਂ ਤਾਂ ਖੇਡ ਕੇ ਜਦੋਂ ਲਾਸਟ ਲਿਫਟ ਹੋਈ ਨਾ, ਮੈਂ ਆਰਾਮ ਨਾਲ ਆਪਣਾ ਹੌਲੀ ਹੌਲੀ ਫਿਰ ਆਪਣੀ ਰਿਕਵਰੀ ਕਰਨੀ, ਕਿਉਂਕਿ ਬਿਮਾਰ ਸੀਗਾ, ਵੀਕਨੈਸ ਸੀਗੀ, ਪਾਣੀ ਵਗੈਰਾ ਪੀਤਾ, ਫਰੂਟ ਵਗੈਰਾ ਖਾਧਾ, ਥੋੜ੍ਹਾ ਆਪਣੇ ਆਪ ਨੂੰ ਫਰੈਸ਼ ਕੀਤਾ।
ਹੂੰ।
ਅਤੇ ਫਿਰ ਉਹ ਮੇਰੇ ਕੋਲ ਆਏ, ਕਹਿੰਦੇ ਯਾਰ ਤੇਰੇ ਤਿੰਨ ਮੈਡਲ ਹੈ। ਮੈਂ ਹੈਰਾਨ ਹੋ ਗਿਆ, ਮੈਂ ਕਿਹਾ ਕਿਆ ਬਾਤ ਹੈ, ਤਿੰਨ ਮੈਡਲ ਹੈ?
ਹੂੰ।
ਮੈਂ ਕਿਹਾ ਮੈਂ ਤਾਂ ਸੋਚਿਆ ਕਿ ਚਲੋ ਪਾਰਟੀਸਪੇਟ ਹੀ ਕਰਕੇ ਜਾਵਾਂਗੇ, ਅਤੇ ਕਹਿੰਦੇ ਨਹੀਂ ਤੇਰੇ ਤਿੰਨ ਮੈਡਲ ਆ ਅਤੇ ਸ਼ਾਮ ਨੂੰ ਆਪਣੀ ਮੈਡਲ ਸੈਰਮਨੀ ਹੈ ਅਤੇ ਤੁਸੀਂ ਉੱਥੇ ਪਹੁੰਚਣਾ
ਹੂੰ।
ਫਿਰ ਜਦੋਂ ਇੰਡੀਆ ਵਾਪਸ ਪਹੁੰਚੇ, ਕੁਝ ਸਪੈਸ਼ਲ ਤਰੀਕੇ ਦਾ welcome ਹੋਇਆ ਹੋਵੇ ਜਾਂ ਕੁਛ ਉਸ ਹੂੰ।
ਹਾਂਜੀ ਹਾਂਜੀ ਬਿਲਕੁਲ ਜੀ, ਸਾਰਾ ਪਿੰਡ ਮੇਰਾ ਅੱਡੇ 'ਤੇ ਖੜ੍ਹਾ ਸੀਗਾ ਮੈਨੂੰ ਲੈਣ ਲਈ, ਨਾਲ ਢੋਲ ਸੀਗਾ, ਰਿਸ਼ਤੇਦਾਰ ਸੀਗੇ ਪ੍ਰੋਪਰ। ਪਹਿਲਾਂ ਅਸੀਂ ਗੁਰੂ ਘਰ ਜਾ ਕੇ ਸ਼ੁਕਰਾਨਾ ਕੀਤਾ।
ਹੂੰ।
ਸਾਰੇ ਪਿੰਡ 'ਚ ਖੁਸ਼ੀ ਦਾ ਮਾਹੌਲ ਸੀਗਾ ਜਦੋਂ ਪਤਾ ਲੱਗਿਆ ਨਾ ਕਿ ਮੇਰੇ ਮੈਡਲ ਆਏ ਆ। ਸੋ ਘਰੇ ਆਉਣਾ ਜਾਣਾ, ਵਧਾਈਆਂ, ਸਾਰਾ ਕੁਛ ਹੀ। ਅਤੇ ਸਭ ਤੋਂ ਜ਼ਿਆਦਾ ਪ੍ਰਾਊਡ ਪਾਪਾ ਜੀ ਨੂੰ ਹੁੰਦਾ, ਫਾਦਰ ਸਾਹਿਬ।
ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਜੀ।
ਜਦੋਂ ਸ਼ੁਰੂਆਤੀ ਦਿਨ ਹੁੰਦੇ ਨੇ ਇੱਕ ਖਿਡਾਰੀ ਦੇ, ਜਦੋਂ ਉਹਨੇ ਪਾਵਰ ਲਿਫਟਿੰਗ ਸ਼ੁਰੂ ਕਰਨੀ ਹੁੰਦੀ ਹੈ, ਉਸ ਸਮੇਂ ਉਹਨੂੰ ਕਿਹੜੀਆਂ-ਕਿਹੜੀਆਂ ਕਠਿਨਾਈਆਂ ਜਿਹੜੀਆਂ ਸਾਹਮਣਾ ਕਰਨਾ ਪੈਂਦਾ?
ਜੀ।
ਕਿਉਂਕਿ ਇੱਕ ਜਿਹੜੀ weight ਦੀ ਗੇਮ ਹੈ, ਇਹਨੂੰ ਸਾਰਾ ਮੀਨਸ ਕਹਿ ਲਓ ਆਰਾਮ ਨਾਲ ਖੇਡਣੀ ਪੈਂਦੀ ਹੈ।
ਹਾਂਜੀ ਹਾਂਜੀ।
ਬਿਲਕੁਲ ਸਹੀ ਤਰੀਕੇ ਨਾਲ ਕਹਿ ਲਓ ਹੈਂਡਲ ਕਰਕੇ ਖੇਡਣਾ ਪੈਂਦਾ ਇਹਨੂੰ।
ਬਿਲਕੁਲ, ਕਿਉਂਕਿ ਮੈਂ ਹੁਣ ਪਿਛਲੇ ਕੋਈ ਤਿੰਨ ਚਾਰ ਸਾਲ ਤੋਂ ਪ੍ਰਾਈਵੇਟ ਅਦਾਰੇ 'ਚ ਜੋਬ ਕਰ ਰਿਹਾ।
ਹੂੰ।
ਠੀਕ ਹੈ ਜੀ, ਅੱਠ ਤੋਂ ਦਸ ਘੰਟੇ ਜੋਬ ਹੈ। ਉਸ ਤੋਂ ਬਾਅਦ ਪ੍ਰੈਕਟਿਸ ਲਈ ਵੀ ਆਪਣਾ ਅਲੱਗ ਅਲੱਗ ਟਾਈਮ ਰੱਖਿਆ ਹੋਇਆ, ਦੋ ਤੋਂ ਤਿੰਨ ਘੰਟੇ ਪ੍ਰੈਕਟਿਸ, ਫਿਰ ਆਪਣੀ ਰੈਸਟ ਕਰਨੀ, ਡਾਈਟ ਲੈਣੀ, ਟਾਈਮ ਟੇਬਲ ਬਣਾਉਣਾ ਪੈਂਦਾ।
ਹੂੰ।
ਜੇ ਕਹੀਏ ਕਿ ਗੇਮ ਕਰਨੀ ਸੌਖੀ ਆ, ਸੌਖੀ ਨਹੀਂ, ਡਿਸਿਪਲਨ ਚਾਹੀਦਾ।
ਡਿਸਪਲਿਨ ਚਾਹੀਦਾ।
ਰਿਸ਼ਤੇਦਾਰੀਆਂ, ਵਿਆਹ ਸ਼ਾਦੀਆਂ, ਯਾਰ ਦੋਸਤ ਕਈ ਵਾਰੀ ਕਹਿ ਦਿੰਦੇ ਕਿ ਚਲੋ ਫਿਲਮ ਦੇਖਣ ਚਲੀਏ ਜਾਂ ਇੱਧਰ ਚਲੀਏ, ਘੁੰਮਣ ਚਲੀਏ, ਸਭ ਕੁਛ ਛੱਡਣਾ ਪੈਂਦਾ। ਮੌਕੇ ਦੀ ਗੱਲ ਹੈ ਕਿ ਐਂਡ 'ਤੇ ਆ ਕੇ ਤਾਂ ਰੋਟੀ ਪਾਣੀ ਵੀ ਛੱਡਣਾ ਪੈਂਦਾ, ਤੁਹਾਨੂੰ ਜਿਵੇਂ ਦੱਸਿਆ ਹੀ ਹੈ।
ਹੂੰ, ਬਿਲਕੁਲ ਬਿਲਕੁਲ।
ਹਾਂਜੀ।
ਫਿਊਚਰ ਕੀ ਬਣਦਾ ਜਦੋਂ ਬੰਦਾ ਇੱਕ ਐਨੇ ਮੈਡਲ ਜਿੱਤ ਜਾਂਦਾ, ਵੀ ਇੱਕ ਕਹਿ ਲਓ ਆਪਣਾ ਸਾਰਾ ਜਿਹੜਾ ਜ਼ਿੰਦਗੀ ਦਾ ਜਿਹੜਾ ਸਫ਼ਰ ਹੈ, ਉਹ ਇੱਕ ਗੇਮ ਵਾਸਤੇ ਡੈਡੀਕੇਟਿਡ ਰਹਿੰਦਾ, ਤਾਂ ਉਸ ਨੂੰ ਉਹਦਾ ਫਿਊਚਰ ਕਿਵੇਂ ਸਿਕਿਉਰ ਹੁੰਦਾ?
ਹਾਂਜੀ। ਹੂੰ। ਹਾਂਜੀ ਹਾਂਜੀ।
ਕਿਉਂਕਿ ਸਾਰੀ ਜਿਹੜੀ ਜ਼ਿੰਦਗੀ ਹੈ ਬੰਦਾ ਭੱਜ ਦੌੜ ਉਸੇ ਕਰਕੇ ਕਰਦਾ ਕਿ ਮੇਰਾ ਐਟ ਐਂਡ ਫਿਊਚਰ ਸਿਕਿਉਰ ਹੋਵੇ।
ਜੀ ਜੀ। ਹਰ ਇੱਕ ਪਲੇਅਰ ਦੀ ਇੱਛਾ ਹੁੰਦੀ ਕਿ ਮੈਂ ਚਲੋ ਖੇਡਾਂ ਇੰਟਰਨੈਸ਼ਨਲ, ਉਸ ਤੋਂ ਬਾਅਦ ਸਰਕਾਰ ਸਾਡੇ ਲਈ ਕੁਛ ਕਰੇ। ਸੋ ਮੇਰੀ ਸਰਕਾਰ ਅੱਗੇ ਬੇਨਤੀ ਹੈ ਕਿ ਜਲਦ ਤੋਂ ਜਲਦ ਮੈਨੂੰ ਕਿਸੇ ਸਰਕਾਰੀ ਅਦਾਰੇ 'ਚ ਜਗ੍ਹਾ ਦਿੱਤੀ ਜਾਵੇ। ਬਾਕੀ ਇੱਦਾਂ ਵਾ ਕਿ ਜਿਹੜਾ ਗੇਮ ਦਾ ਸ਼ੌਂਕ ਆ ਉਹ ਤਮਾਮ ਉਮਰ ਚੱਲਦਾ ਰਹੇਗਾ। ਹੁਣ ਵੀ ਸਾਨੂੰ ਵਾਰੀ ਜਿਵੇਂ ਦੋ ਵਾਰੀ ਮੈਂ ਆਸਟ੍ਰੇਲੀਆ ਜਾ ਕੇ ਆਇਆ, ਮੈਨੂੰ ਕਈ ਵਾਰੀ ਕਹਿ ਦਿੰਦੇ ਮਿੱਤਰ ਜਾਂ ਯਾਰ ਦੋਸਤ ਜਿਹਨਾਂ ਨੂੰ ਲੱਗ ਰਿਹਾ ਕਿ ਬਹੁਤ ਹੋ ਗਿਆ ਯਾਰ ਹੁਣ ਤਾਂ ਮਤਲਬ ਕਿ ਨਹੀਂ ਕੁਛ ਹੋ ਰਿਹਾ, ਤਾਂ ਤੂੰ ਆ ਜਾ ਆਸਟ੍ਰੇਲੀਆ, ਇੱਥੇ ਭੱਜ ਜਾ, ਕੋਈ ਨਾ ਕੰਮ ਕਰ, ਟਰਾਲਾ ਟਰੂਲਾ ਚਲਾ, ਕੋਈ ਚੱਕਰ ਨਹੀਂ।
ਹੂੰ ਹੂੰ। ਹੂੰ ਹੂੰ ਹੂੰ।
ਮੈਂ ਕਿਹਾ ਨਹੀਂ, ਸਾਡੀਆਂ ਉੱਥੇ ਇਸ ਟਾਈਮ ਸਰਕਾਰ ਚੰਗੀ ਹੈ, ਕਰੇਗੀ ਕੁਛ ਅਤੇ ਕਰਨਾ ਵੀ ਪਏਗਾ।
ਉਮੀਦ ਹੈਗੀ ਆ ਮਤਲਬ ਸਰਕਾਰ।
ਹਾਂਜੀ ਹਾਂਜੀ, ਤਾਂਹੀਓ ਤਾਂ ਐਡੀ ਵੱਡੀ ਕੰਟਰੀ ਛੱਡ ਕੇ ਆ ਗਏ ਇੱਥੇ ਖੇਡ ਕੇ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਪੰਜਾਬੀਆਂ ਦਾ, ਇੱਕ ਮਿੰਟ ਲਾਉਂਦੇ ਭੱਜਣ।
ਹੂੰ। ਕਦੇ ਵੀ- ਤੁਸੀਂ ਦੱਸ ਰਹੇ ਸੀ ਕਿ ਵੀਜ਼ੇ ਦੇ ਵਿੱਚ ਕਾਫੀ ਔਖਾ ਹੋਇਆ ਸੀਗਾ, ਵੀ ਖੜੇ ਪੈਰ ਵੀਜ਼ਾ ਆਇਆ, ਕਿ ਸਾਰੀ ਤਿਆਰੀ ਕਰੀ ਬੈਠੇ ਸੀ ਪਰ ਵੀਜ਼ੇ ਦੀ ਉਡੀਕ ਕਰਦੇ ਹੋਏ ਇੱਥੇ।
ਹਾਂਜੀ ਹਾਂਜੀ। ਵੀਜ਼ੇ ਦੀ ਉਡੀਕ ਸੀਗੀ ਇਸ ਵਾਰ ਵੀ।
ਹੂੰ। ਸਾਂਝਾ ਕਰੋ ਸਾਡੇ ਨਾਲ ਵਾਕਿਆ।
ਕਈ ਵਾਰੀ ਕੁਛ ਪ੍ਰੋਬਲਮਸ ਆ ਜਾਂਦੀਆਂ ਨੇ। ਚਲੋ ਮੇਰਾ ਤਾਂ ਸੈਕਿੰਡ ਟੂਰ ਸੀ ਨਾ, ਬਾਕੀ ਜਿਹੜੀ ਨਾਲ ਨਵੀਂ ਟੀਮ ਹੈ, ਅਤੇ ਵੀਜ਼ਾ ਸਾਡਾ ਦੋ ਦਿਨ ਪਹਿਲਾਂ ਆਇਆ ਜੀ।
ਹੂੰ। ਹੂੰ।
ਬਾਕੀ ਉਹਨਾਂ ਨੇ ਇੱਕ ਦਿਨ ਰਿਜ਼ਰਵ ਡੇ ਰੱਖਿਆ ਸੀ, ਅਗਰ ਬਾਈ ਚਾਂਸ ਟੀਮ ਲੇਟ ਪਹੁੰਚਦੀ ਹੈ ਤਾਂ ਤੁਹਾਡਾ ਰਿਜ਼ਰਵ ਡੇ ਵਿੱਚ ਕੰਪੀਟੀਸ਼ਨ ਹੋ ਜਾਏਗਾ, ਅਤੇ ਮੇਰਾ ਤਾਂ ਰਿਜ਼ਰਵ ਡੇ ਦੇ ਵਿੱਚ ਹੀ ਹੋਇਆ।
ਯਾਨੀ ਕਿ ਲੇਟ ਸੀਗੇ ਅਸੀਂ, ਅਤੇ ਚਲੋ ਹੋ ਗਿਆ, ਵਧੀਆ ਹੋ ਗਿਆ, ਪਰਮਾਤਮਾ ਨਾਲ, ਪਰਮਾਤਮਾ ਦਾ ਹੱਥ ਨਾਲ ਆ ਸਾਰਾ ਕੁਛ।
ਨਵੇਂ ਯੂਥ ਨੂੰ ਵੀ ਟ੍ਰੇਨਿੰਗ ਦੇ ਰਹੇ ਹੋ? ਕਿਉਂਕਿ ਜਿਵੇਂ ਤੁਸੀਂ ਦੱਸਦੇ ਹੋ ਪਿੰਡ ਹੀ ਰਹਿੰਦੇ ਹੋ ਤੁਸੀਂ, ਤੇ ਫਿਰ ਨਵਾਂ ਯੂਥ ਵੀ ਉੱਥੇ ਇਕੱਠਾ ਹੁੰਦਾ ਹੈ, ਉਹਨੂੰ ਸਿਖਾਉਂਦੇ ਹੋ ਤੁਸੀਂ?
ਹਾਂਜੀ ਹਾਂਜੀ। ਬਿਲਕੁਲ ਜੀ, ਮੈਂ ਪਲੇਅਰਾਂ ਨੂੰ ਤਿਆਰ ਕਰਦਾ, ਲਗਭਗ ਸਾਰੇ ਗੇਮ ਦੇ ਪਲੇਅਰ ਨੂੰ ਤਿਆਰ ਕਰੀਦਾ ਆਪਾਂ, ਕਿਉਂਕਿ ਮੈਂ ਬੀ ਪੀ ਐਡ ਐਮ ਪੀ Ed ਕੀਤੀ ਹੋਈ ਆ ਅਤੇ ਉਹਦੇ ਅਕੋਰਡਿੰਗ ਬੱਚਿਆਂ ਨੂੰ, ਜਿਹੜੇ ਛੋਟੇ ਬੱਚੇ ਹੈਗੇ ਨੇ ਪਿੰਡ ਦੇ ਜਾਂ ਏਰੀਏ ਦੇ, ਉਹਨਾਂ ਨੂੰ ਪ੍ਰੋਪਰ ਅਸੀਂ ਡਿਸਟ੍ਰਿਕਟ ਲੈਵਲ ਖਿਲਾਈਦਾ ਹੈ, ਸਟੇਟ ਲੈਵਲ ਤੱਕ ਲੈ ਕੇ ਜਾਈਦਾ, ਨੈਸ਼ਨਲ ਲੈਵਲ ਤੱਕ ਲੈ ਲੈ ਕੇ ਜਾਂਦੇ ਨੇ। ਟ੍ਰੇਨਿੰਗ ਕਰਵਾਉਣਾ ਬੱਚਿਆਂ ਨੂੰ ਪ੍ਰੋਪਰ ਮੈਂ ਜਿੰਮ ਵਿੱਚ ਵੀ, ਗਰਾਊਂਡ ਵਿੱਚ ਵੀ।
ਹੂੰ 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 ਹੂੰ।
ਹਾਂਜੀ।
ਫਿਰ ਡਾਈਟ ਵਗੈਰਾ ਦਾ ਕਿਵੇਂ ਮੈਨੇਜ ਵਗੈਰਾ ਸਭ ਕੁਝ ਹੁੰਦਾ, ਕਿਉਂਕਿ ਸਾਰੀ ਜਿਹੜੀ ਗੇਮ ਆ ਖੜੀ ਡਾਈਟ ਦੇ ਸਿਰ ਤੇ।
ਜੀ ਜੀ ਡਾਈਟ 'ਚ ਮੇਰੇ ਜ਼ਿਆਦਾ ਮੈਂ ਕਹਾਂਗਾ ਕਿ ਜ਼ੋਰ ਵਾਲੀ ਗੇਮ ਹੈ ਅਤੇ ਨੋਨ ਵੈਜ ਖਾਣਾ ਪੈਣਾ ਜੀ।
ਹੂੰ
ਨੋਨ ਵੈਜ ਆ ਜਿਹੜਾ, ਉਹ ਮੇਰੇ ਫਾਦਰ ਸਾਹਿਬ ਖੁਦ ਮੈਨੂੰ ਤਿਆਰ ਕਰਕੇ ਦਿੰਦੇ ਨੇ, ਜਿਵੇਂ ਬੱਕਰਾ ਹੋ ਗਿਆ, ਫਿਸ਼ ਹੋ ਗਈ, ਅਤੇ ਘਰ ਦੀ ਖੁਰਾਕ ਹੈ, ਦੁੱਧ, ਘਿਓ, ਮੱਖਣ।
ਹੂੰ। ਕਿਹੋ ਜਿਹਾ ਲੱਗਦਾ ਜਦੋਂ ਸਾਰਾ ਟੱਬਰ ਨਾਲ ਰਲਦਾ, ਸਪੋਰਟ ਕਰਦਾ ਪੂਰੀ, ਤੇ ਫਿਰ ਆਪਾਂ ਮੁੱਲ ਮੋੜ ਕੇ ਦਿੰਦੇ ਘਰਦਿਆਂ ਨੂੰ ਵੀ ਗੋਲਡ ਮੈਡਲ ਜਦੋਂ ਜਿੱਤ ਕੇ ਆਉਂਦੇ ਹਾਂ, ਵੀ ਸਾਰਾ ਪਿੰਡ ਮਾਣ ਕਰਦਾ ਉਸ ਸਮੇਂ।
ਹਾਂਜੀ। ਹਾਂਜੀ। ਖੁਸ਼ੀ। ਪੂਰਾ ਪਿੰਡ, ਪੂਰਾ ਇਲਾਕਾ, ਸਾਰੇ ਕੋਚ ਸਾਹਿਬ, ਯਾਰ ਦੋਸਤ, ਮਿੱਤਰ, ਸਾਰਿਆਂ ਨੂੰ ਮਾਣ ਹੁੰਦਾ ਕਿ ਯਾਰ ਜੇ ਅਸੀਂ ਨਹੀਂ ਕੁਛ ਕਰ ਪਾਏ ਤਾਂ ਸਾਡਾ ਦੋਸਤ, ਸਾਡਾ ਪੁੱਤਰ, ਸਾਡੇ ਪਿੰਡ ਦਾ ਮੁੰਡਾ ਕਰ ਰਿਹਾ।
ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਜਿਹੜਾ ਨਸ਼ਿਆਂ ਦੇ ਵਿੱਚ ਜਾ ਰਿਹਾ, ਗੇਮਾਂ ਦੇ ਵੱਲੋਂ ਦੂਰ ਹੋਈ ਜਾਂਦੇ ਨੇ ਤੇ ਆਪਣੀ ਜਵਾਨੀ ਖਰਾਬ ਕਰੀ ਜਾ ਰਹੇ?
ਮੇਰੀ ਨੌਜਵਾਨ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਖੇਡਾਂ ਵੱਲ ਧਿਆਨ ਦਿਓ, ਫੋਨਾਂ ਦਾ ਖਹਿੜਾ ਛੱਡ ਦਿਓ। ਫੋਨ ਹੀ ਆ ਜਾਂ ਗਲਤ ਸੰਗਤ ਹੀ ਆ ਜਿਹੜੀ ਤੁਹਾਨੂੰ ਨਸ਼ਿਆਂ 'ਚ ਲਾ ਦਿੰਦੀ ਹੈ। ਅਗਰ ਤੁਹਾਨੂੰ ਕੋਈ ਗਲਤ ਸੰਗਤ ਮਿਲਦੀ ਤਾਂ ਉਹਨੂੰ ਛੱਡ ਦਿਓ, ਨਸ਼ੇ ਛੱਡੋ, ਗੇਮਾਂ ਖੇਡੋ, ਵੱਧ ਤੋਂ ਵੱਧ ਇੰਡੀਆ ਲਈ ਮੈਡਲ ਲੈ ਕੇ ਆਓ, ਪੰਜਾਬ ਲਈ ਮੈਡਲ ਲੈ ਕੇ ਆਓ।
ਬਹੁਤ ਬਹੁਤ ਸ਼ੁਕਰੀਆ ਸਰਬਜੀਤ ਬਾਈ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ ਸਰਬਜੀਤ ਸਰ ਨਾਲ ਤੇ ਜਾਣਿਆ ਵੀ ਕਿਸ ਤਰੀਕੇ ਨਾਲ ਉਹਨਾਂ ਦਾ ਸਫ਼ਰ ਰਿਹਾ ਪਾਵਰ ਲਿਫਟਿੰਗ ਦੇ ਵਿੱਚ, ਕਿਹੜੀਆਂ-ਕਿਹੜੀਆਂ ਔਕੜਾਂ ਇਹਨਾਂ ਨੂੰ ਆਈਆਂ, ਕਿਸ ਤਰੀਕੇ ਨਾਲ ਜਿਹੜਾ ਸਾਰਾ ਸਫ਼ਰ ਹੈ ਉਸ ਨੂੰ ਮੈਨੇਜ ਕੀਤਾ, ਇੰਟਰਨੈਸ਼ਨਲ ਲੈਵਲ ਤੱਕ ਪਹੁੰਚੇ ਨੇ ਤੇ ਜਿਹੜੇ ਉੱਥੇ ਜਾ ਕੇ ਵੀ ਮੈਡਲ ਜਿੱਤੇ ਨੇ। ਤੇ ਅਸੀਂ ਉਮੀਦ ਕਰਦੇ ਹਾਂ ਵੀ ਤੁਸੀਂ ਵੀ ਇਸ ਸਟੋਰੀ ਤੋਂ ਕੁਛ ਨਾ ਕੁਛ ਪ੍ਰਭਾਵਿਤ ਹੋਏ ਹੋਵੋਗੇ ਤੇ ਕੁਛ ਆਪਣੇ ਜੀਵਨ ਦੇ ਵਿੱਚ ਇਹਨੂੰ ਢਾਲਣਾ ਚਾਹੋਗੇ ਤੇ ਤੁਸੀਂ ਵੀ ਆਪਣੇ ਫਿਊਚਰ 'ਚ ਕੁਛ ਨਾ ਕੁਛ ਵਧੀਆ ਕਰੋਗੇ। ਤੇ ਇੱਦਾਂ ਦੀ ਹੋਰ ਵਧੀਆ ਵਧੀਆ ਸਟੋਰੀਜ਼ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। The city headlines, cameraman Sewa Singh ਦੇ ਨਾਲ ਮੈਂ ਅੰਬਰਵੀਰ, thank you.